ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਅਸੀਂ ਸ਼ਾਮ ਦੇ ਸਮੇਂ ਦੇ ਵਿੱਚ ਪਰਮੇਸ਼ਰ ਦੀ ਪਾਕ ਪਵਿੱਤਰ ਹਜ਼ੂਰੀ 'ਚ ਇਕੱਠੇ ਹੋਏ ਹਾਂ। ਅਸੀਂ ਜਾਣਦੇ ਹਾਂ ਕਿ ਅੱਜ ਦਾ ਸਾਡੇ ਸਾਰੇ ਦਿਨ ਦਾ ਟੌਪਿਕ ਸੀਗਾ ਇੱਕ ਮਨ ਹੋਣ ਦੇ ਲਈ ਪ੍ਰਾਰਥਨਾ। ਸੋ ਅਸੀਂ ਸਵੇਰ ਤੋਂ ਲੈ ਕੇ ਹੁਣ ਤੱਕ ਬਹੁਤ ਸਾਰੇ ਹੀ ਵਚਨ ਐਸੇ ਸੁਣੇ ਜੋ ਸਾਨੂੰ ਇੱਕ ਮਨ ਕਰਨ ਦੇ ਲਈ ਸੀ, ਪਰਮੇਸ਼ਰ ਦੇ ਵਿੱਚ ਇੱਕ ਮਨ ਔਰ ਸੰਸਾਰ ਦੇ ਵਿੱਚ ਸਭ ਦੇ ਨਾਲ ਇੱਕੋ ਜਿਹਾ ਪ੍ਰੇਮ ਰੱਖਣ ਦੇ ਲਈ। ਸੋ ਹੁਣ ਅਸੀਂ ਉਹਦੇ ਪ੍ਰਤੀਫਲ ਦੇ ਲਈ ਪ੍ਰਾਰਥਨਾ ਕਰਾਂਗੇ ਕਿ ਅਗਰ ਖੁਦਾਵੰਦ ਸਾਡੇ ਨਾਲ ਆ ਤਾਂ ਅਸੀਂ ਇੱਕ ਮਨ ਹੋਣ ਦੇ ਵਿੱਚ ਜੁਟੇ ਵੀ ਹੋਏ ਹਾਂ, ਤਾਂ ਸਾਡਾ ਪ੍ਰਤੀਫਲ ਸਾਨੂੰ ਜ਼ਰੂਰ ਮਿਲੇਗਾ। ਸੋ ਅਸੀਂ ਵਿਸ਼ਵਾਸ ਕਰਦੇ ਹਾਂ ਕਿ ਸਾਡਾ ਪਰਮੇਸ਼ਰ ਰੋਜ਼ ਦਿਹਾੜੇ ਸਾਡੀ ਦੁਆ ਨੂੰ ਸੁਣਦਾ ਹੈ। ਬਹੁਤ ਸਾਰੇ ਭੈਣ ਭਾਈ ਨੇ ਜੋ ਲਗਾਤਾਰ ਪ੍ਰਾਰਥਨਾ ਵਿੱਚ ਬਣੇ ਹੋਏ ਨੇ, ਹਰ ਪ੍ਰੇਅਰ ਦੇ ਵਿੱਚ ਕਮੈਂਟ ਕਰਦੇ ਨੇ। ਤਾਂ ਜਿੰਨੇ ਵੀ ਭੈਣ ਭਾਈ ਰੋਜ਼ ਅਤੇ ਹਰ ਇੱਕ ਪ੍ਰੇਅਰ ਦੇ ਵਿੱਚ ਕਮੈਂਟ ਕਰਨਗੇ, ਉਹਨਾਂ ਦੇ ਲਈ ਖਾਸ ਪ੍ਰਾਰਥਨਾ ਕੀਤੀ ਜਾਵੇਗੀ। ਤੁਸੀਂ ਆਪਣਾ ਨਾਮ ਅਤੇ ਆਪਣੀ ਪ੍ਰੋਬਲਮ ਹਰ ਰੋਜ਼ ਅਤੇ ਹਰ ਹੀ ਪ੍ਰੇਅਰ ਦੇ ਵਿੱਚ ਕਮੈਂਟ ਕਰਨੀ ਆ, ਤਾਂ ਕਿ ਤੁਹਾਡੀ ਹਰ ਇੱਕ ਪ੍ਰੋਬਲਮ ਦੇ ਲਈ ਅਸੀਂ ਸਭ ਦੁਆ ਕਰ ਸਕੀਏ। ਔਰ ਤੁਸੀਂ ਵੱਧ ਤੋਂ ਵੱਧ ਫਾਸਟਿੰਗ ਕਰਨੀ ਹੈ। ਜਿਹੜੇ ਭੈਣ ਭਾਈ ਫਾਸਟਿੰਗ ਕਰ ਰਹੇ ਨੇ, ਉਹ ਵੀ ਆਪਣੇ ਨਾਮ ਲਿਖਵਾਉਣ। ਔਰ ਜਿਨ੍ਹਾਂ ਨੇ ਲਾਸਟ ਵੀਕ ਆਪਾਂ ਫਾਸਟਿੰਗ ਕੀਤੀ ਸੀ, ਜੋ ਸਤੰਬਰ ਮਹੀਨੇ ਦੇ ਲਾਸਟ ਵੀਕ, ਸੋ ਉਹਦੇ ਵਿੱਚ ਜਿਨ੍ਹਾਂ ਦੀਆਂ ਟੈਸਟਮਨੀਜ਼ ਨੇ, ਉਹ ਆਪਣੀਆਂ ਟੈਸਟਮਨੀ ਜ਼ਰੂਰ ਲਿਖਵਾਉਣ। ਜੋ ਹੁਣ ਅਸੀਂ ਫਾਸਟਿੰਗ ਕਰ ਰਹੇ ਹਾਂ ਨਾ, ਇਹ ਫਾਸਟਿੰਗ ਦੀਆਂ ਗਵਾਹੀਆਂ ਤੁਸੀਂ ਨਾਲ ਦੀ ਨਾਲ ਲਿਖਵਾਉਣੀਆਂ ਆ, ਕਿਉਂਕਿ ਤਿੰਨ ਮਹੀਨੇ ਬਾਅਦ ਅਸੀਂ ਕੀ ਗਵਾਹੀਆਂ ਯਾਦ ਰੱਖਾਂਗੇ? ਸਾਨੂੰ ਇੱਕ ਹਫ਼ਤੇ ਦੀਆਂ ਗਵਾਹੀਆਂ ਭੁੱਲ ਜਾਂਦੀਆਂ। ਸੋ ਤਿੰਨ ਮਹੀਨੇ ਤੱਕ ਸਾਨੂੰ ਯਾਦ ਨਹੀਂ ਰਹਿਣਗੇ। ਇਸ ਕਰਕੇ ਫਾਸਟਿੰਗ ਡਿਊਰਿੰਗ ਤੁਹਾਡੀਆਂ ਜੋ ਵੀ ਟੈਸਟਮਨੀਜ਼ ਨੇ, ਜ਼ਰੂਰ ਲਿਖਵਾਓ। ਜਿਨ੍ਹਾਂ ਦਾ ਨਾਮ ਲੈ ਕੇ ਖਾਸ ਪ੍ਰੇਅਰ ਕੀਤੀ ਜਾਂਦੀ, ਉਹ ਵੀ ਆਪਣੀਆਂ ਗਵਾਹੀਆਂ ਨੂੰ ਜ਼ਰੂਰ ਲਿਖਵਾਉਣ। ਔਰ ਹਰ ਰੋਜ਼ ਅਤੇ ਲਗਾਤਾਰ ਪ੍ਰਾਰਥਨਾ ਵਿੱਚ ਬਣੇ ਰਹੋ, ਤਾਂ ਜੋ ਅਸੀਂ ਖੁਦਾ ਦੇ ਵਿੱਚ ਇੱਕ ਅੱਛੇ ਚਾਲ ਚੱਲਣ ਨੂੰ ਪਹਿਨੀਏ, ਨਵੇਂ ਇਨਸਾਨੀਅਤ ਵਿੱਚ ਨਵੇਂ ਹੋਈਏ ਤੇ ਖੁਦਾ ਦੇ ਹਜ਼ੂਰੀ ਵਿੱਚ ਬਣੇ ਰਹਿਣ ਦੀ ਅਸੀਂ ਆਦਤ ਪਾਈਏ। ਸੋ ਉਹਦੇ ਲਈ ਸਾਡਾ ਇੱਕ ਮਨ ਹੋਣਾ ਜ਼ਰੂਰੀ ਹੈ। ਸੋ ਇੱਕ ਮਨ ਹੋਣ ਦੇ ਲਈ ਅਸੀਂ ਬਹੁਤ ਸਾਰੇ ਵਚਨ ਸੁਣੇ, ਤਾਂ ਆਓ ਸਭ ਉਸ ਇੱਕ ਮਨ ਹੋਣ ਦੇ ਪੂਰੇ ਹੀ ਦਿਨ 'ਚ ਕੀਤੀ ਮਿਹਨਤ ਨੂੰ ਖੁਦਾ ਹੱਥਾਂ ਸੌਂਪਦੇ ਹੋਏ ਆਪਾਂ ਇੱਕ ਮਨ ਹੋ ਕੇ ਪ੍ਰਾਰਥਨਾ ਕਰਦੇ ਸੀ, ਜੋ ਉਸ ਦੇ ਪ੍ਰਤੀਫਲ ਦੇ ਬਾਰੇ ਜਾਣਾਂਗੇ। ਤਾਂ ਅੱਜ ਦੇ ਵਚਨ ਦੇ ਵਿੱਚੋਂ ਪੜ੍ਹਦੇ ਹਾਂ ਦੂਸਰਾ ਕੁਰਿੰਥੀਆਂ ਉਹਦੇ ਤੇਰਾਂ ਨੰਬਰ ਅਧਿਆਇ ਦੀ ਤਿੰਨ ਤੋਂ ਲੈ ਕੇ ਪੰਜ ਨੰਬਰ ਆਇਤ ਤੱਕ। ਇਸ ਲਈ ਜੋ ਤੁਸੀਂ ਇਹਦਾ ਸਬੂਤ ਚਾਹੁੰਦੇ ਹੋ ਕਿ ਮਸੀਹ ਮੇਰੇ ਵਿੱਚ ਬੋਲਦਾ ਹੈ, ਜਿਹੜਾ ਤੁਹਾਡੇ ਲਈ ਕਮਜ਼ੋਰ ਨਹੀਂ ਸਗੋਂ ਤੁਹਾਡੇ ਵਿੱਚ ਸਾਮਰਥੀ ਹੈ, ਉਹ ਤਾਂ ਕਮਜ਼ੋਰੀ ਕਰਕੇ ਸਲੀਬ ਉੱਤੇ ਚੜ੍ਹਾਇਆ ਗਿਆ, ਤਾਂ ਵੀ ਪਰਮੇਸ਼ਰ ਦੀ ਸਮਰੱਥਾ ਕਰਕੇ ਉਹ ਜਿਉਂਦਾ ਕੀਤਾ ਗਿਆ। ਕਿਉਂ ਜੋ ਅਸੀਂ ਵੀ ਉਸ ਵਿੱਚ ਕਮਜ਼ੋਰ ਹਾਂ, ਪਰ ਉਸ ਦੇ ਸੰਗ ਪਰਮੇਸ਼ਰ ਦੀ ਸਮਰੱਥਾ ਕਰਕੇ ਜੀਵਾਂਗੇ, ਜਿਹੜੀ ਸਾਰਿਆਂ ਲਈ ਹੈ। ਆਪਣੇ ਆਪ ਨੂੰ ਪਰਖੋ ਕਿ ਤੁਸੀਂ ਵਿਸ਼ਵਾਸ ਵਿੱਚ ਹੋ ਜਾਂ ਨਹੀਂ। ਕੀ ਤੁਸੀਂ ਆਪਣੇ ਆਪ ਨੂੰ ਨਹੀਂ ਜਾਣਦੇ ਜੋ ਯਿਸੂ ਮਸੀਹ ਤੁਹਾਡੇ ਵਿੱਚ ਹੈ, ਜੇ ਤੁਸੀਂ ਨਿਕੰਮੇ ਨਾ ਹੋਵੋ? ਹਾਲੇਲੂਇਆ। ਪਰਮੇਸ਼ਰ ਦਾ ਵਚਨ ਸਾਨੂੰ ਕੀ ਦੱਸਦਾ? ਕਲਾਮ ਦੇ ਵਿੱਚ ਲਿਖਿਆ ਕਿ ਮਸੀਹ ਯਿਸੂ ਕਮਜ਼ੋਰ ਨਹੀਂ ਸੀ। ਉਹ ਇਹ ਨਹੀਂ ਸੀਗਾ ਕਿ ਉਹ ਕਿਸੇ ਨੂੰ ਸਾਬਿਤ ਨਹੀਂ ਸੀ ਕਰ ਸਕਦਾ, ਉਹ ਇਹ ਨਹੀਂ ਸੀਗਾ ਕਿ ਉਹ ਕਿਸੇ ਨੂੰ ਬੋਲ ਨਹੀਂ ਸੀ ਸਕਦਾ। ਕਹਿੰਦੇ ਇਸ ਲਈ ਜੋ ਤੁਸੀਂ ਇਹਦਾ ਸਬੂਤ ਚਾਹੁੰਦੇ ਹੋ ਜੋ ਮਸੀਹ ਮੇਰੇ ਵਿੱਚ ਬੋਲਦਾ ਹੈ, ਜਿਹੜਾ ਤੁਹਾਡੇ ਲਈ ਕਮਜ਼ੋਰ ਸੀ ਸਗੋਂ ਤੁਹਾਡੇ ਵਿੱਚ ਸਮਰਥੀ ਸੀ। ਹੁਣ ਸਾਡੇ ਲਈ ਉਹ ਕਮਜ਼ੋਰ ਠਹਿਰਿਆ ਗਿਆ, ਉਸ ਵੇਲੇ ਕਮਜ਼ੋਰ ਠਹਿਰਾਇਆ ਗਿਆ ਕਿ ਉਹ ਕਮਜ਼ੋਰ ਅਤੇ ਪਾਪੀ ਮਨੁੱਖ ਠਹਿਰਾਇਆ ਗਿਆ। ਪਰ ਕਹਿੰਦਾ ਹੁਣ ਕੀ ਤੁਹਾਨੂੰ ਇਸ ਗੱਲ ਦਾ ਸਬੂਤ ਚਾਹੀਦਾ ਕਿ ਉਹ ਤੁਹਾਡੇ ਵਿੱਚ ਬੋਲਦਾ ਹੈ?
ਇੱਕ ਵੇਲਾ ਸੀ ਜਦੋਂ ਉਹਨੇ ਆਪਣੀ ਸਫਾਈ ਲੋਕਾਂ ਸਾਹਮਣੇ ਨਹੀਂ ਬੋਲੀ, ਪਰ ਉਹ ਜੋ ਸਾਡੇ ਵਿੱਚ ਦੀ ਹੋ ਕੇ ਬੋਲਦਾ ਆ। ਇੱਕ ਵੇਲਾ ਸੀ ਜਦੋਂ ਕਮਜ਼ੋਰ ਕਰਕੇ ਕੁਰਬਾਨ ਕੀਤਾ ਗਿਆ, ਪਰ ਅੱਜ ਉਹ ਮਹਾ ਸਾਮਰਥੀ ਹੋ ਕੇ ਸਾਡੇ ਵਿੱਚ ਆ। ਕਹਿੰਦਾ ਉਹ ਕਮਜ਼ੋਰ ਕਰਕੇ ਸਲੀਬ ਤੇ ਚੜਾਇਆ ਤਾਂ ਜ਼ਰੂਰ ਗਿਆ ਸੀ, ਪਰ ਪਰਮੇਸ਼ਰ ਦੀ ਸਮਰੱਥਾ ਨਾਲ ਉਹ ਜਿਉਂਦਾ ਵੀ ਤਾਂ ਕੀਤਾ ਗਿਆ ਨਾ। ਸੋ ਉਸ ਵੇਲੇ ਉਹ ਬੇਸ਼ੱਕ ਕਮਜ਼ੋਰ ਸੀ, ਪਰ ਅੱਜ ਉਹ ਮਹਾ ਤਾਕਤਵਰ ਹੋ ਕੇ ਸਾਡੇ ਨਾਲ ਆ, ਉਹਦੀ ਸਾਮਰਥ ਮਹਾ ਆ। ਸੋ ਕਹਿੰਦਾ ਕਿਉਂ ਜੋ ਤੁਸੀਂ ਕਮਜ਼ੋਰੀ ਵਿੱਚ ਹੋ, ਜਦੋਂ ਅਸੀਂ ਕਮਜ਼ੋਰੀ ਵਿੱਚ ਹੋਣੇ, ਕਹਿੰਦਾ ਕਿਉਂ ਜੋ ਅਸੀਂ ਵੀ ਉਸ ਕਮਜ਼ੋਰੀ ਵਿੱਚ ਆ। ਹੁਣ ਅਸੀਂ ਕੀ ਹੈਗੇ ਆ ਉਸੇ ਕਮਜ਼ੋਰੀ 'ਚ। ਜਦੋਂ ਮਸੀਹ ਯਿਸੂ ਸਰੀਰਕ ਸੀਗਾ, ਉਦੋਂ ਉਹ ਪਾਪ ਦੇ ਕਰਕੇ ਕਮਜ਼ੋਰ ਹੋ ਗਿਆ। ਹੁਣ ਅੱਜ ਅਸੀਂ ਵੀ ਲੋਕ ਪਾਪ ਦੇ ਕਰਕੇ ਕਮਜ਼ੋਰ ਠਹਿਰੇ ਆ ਨਾ। ਪ੍ਰਭੂ ਨੇ ਕੀ ਕਿਹਾ ਸੀ ਆਪਣੇ ਚੇਲਿਆਂ ਨੂੰ ਕਿ ਤੁਹਾਡਾ ਆਤਮਾ ਤਾਂ ਤਿਆਰ ਹੈ, ਪਰ ਤੁਹਾਡਾ ਸਰੀਰ ਕਮਜ਼ੋਰ ਆ। ਹੁਣ ਇਸ ਵਚਨ ਨੂੰ ਆਪਾਂ ਫਿਰ ਸ਼ੁਰੂ ਤੋਂ ਪੜ੍ਹਦੇ ਹੈਗੇ, ਚਾਰ ਨੰਬਰ ਤੋਂ। ਕਹਿੰਦਾ ਉਹ ਤਾਂ ਕਮਜ਼ੋਰੀ ਕਰਕੇ ਸਲੀਬ ਉੱਤੇ ਚੜਾਇਆ ਗਿਆ। ਮਤਲਬ ਜਦੋਂ ਸਰੀਰਕ ਰੂਪ 'ਚ ਸੀ ਉਹ ਕਮਜ਼ੋਰ ਸੀ ਅਤੇ ਸਲੀਬ ਤੇ ਚੜਾਇਆ ਗਿਆ। ਫਿਰ ਵੀ ਕਹਿੰਦਾ ਕੀ ਹੋਇਆ? ਪਰਮੇਸ਼ਰ ਦੀ ਸਮਰੱਥਾ ਕਰਕੇ ਉਹ ਜਿਉਂਦਾ ਕੀਤਾ ਗਿਆ। ਕਹਿੰਦਾ ਕਿਉਂ ਜੋ ਅਸੀਂ ਵੀ ਉਸ ਵਿੱਚ ਕਮਜ਼ੋਰ ਹਾਂ, ਪਰ ਉਸ ਦੇ ਸੰਗ ਪਰਮੇਸ਼ਰ ਦੀ ਸਮਰੱਥਾ ਕਰਕੇ ਜੀਵਾਂਗੇ। ਸੋ ਪ੍ਰਤੀਫਲ ਕੀ ਹੈ? ਸਮਝ ਆ ਗਈ ਹੋਏਗੀ ਸਾਨੂੰ ਇਸ ਵਚਨ ਨੂੰ ਸੁਣ ਕੇ। ਮਸੀਹ ਯਿਸੂ ਧਰਤੀ ਤੇ ਕਮਜ਼ੋਰ ਸੀ, ਲਾਚਾਰ ਸੀ, ਕੱਲਾ ਸੀ, ਦੋਸ਼ੀ ਸੀ, ਪਾਪੀ ਸੀ, ਗੁਨਹਗਾਰ ਸੀ ਲੋਕਾਂ ਦੀ ਨਜ਼ਰ ਵਿੱਚ, ਔਰ ਉਹ ਬੋਲ ਨਹੀਂ ਰਿਹਾ ਸੀਗਾ ਕਿਉਂਕਿ ਉਹ ਜਾਣਦਾ ਸੀ ਕਿ ਮੇਰੇ ਲਈ ਖੁਦਾ ਬੋਲੇਗਾ। ਫਿਰ ਉਹਨੂੰ ਮੁਰਦਿਆਂ ਵਿੱਚੋਂ ਜਿਵਾ ਲਿਆ। ਚਾਲੀ ਦਿਨ ਲੋਕਾਂ ਵਿੱਚ ਚੱਲਦਾ ਫਿਰਦਾ ਰਿਹਾ, ਲੋਕਾਂ ਨਾਲ ਗੱਲਬਾਤ ਕਰਦਾ ਰਿਹਾ, ਔਰ ਸਭ ਦੇ ਸਾਹਮਣੇ ਜਦੋਂ ਸਵਰਗ 'ਚ ਉਠਾ ਲਿਆ ਗਿਆ ਤਾਂ ਉਸ ਵੇਲੇ ਉਹਦੇ ਪਰਮੇਸ਼ਰ ਦੀ ਅਤੇ ਉਹਦੇ ਨਾਮ ਦੀ ਮਹਿਮਾ ਹੋਈ, ਔਰ ਉਸ ਖੁਦਾ ਨੇ ਉਹਦੇ ਸਿਰ ਦੇ ਉੱਤੇ ਮਹਿਮਾ ਦਾ ਮੁਕਟ ਰੱਖਿਆ ਅਤੇ ਉਹਨੂੰ ਸਾਮਰਥ ਦਿੱਤੀ, ਅਧਿਕਾਰ ਦੇ ਦਿੱਤਾ ਕਿ ਉਹ ਖੁਦਾ ਦੇ ਸੱਜੇ ਹੱਥ ਜਾ ਬੈਠਾ ਅਤੇ ਉਹ ਤੋਂ ਜਿਉਂਦਿਆਂ ਅਤੇ ਮੁਰਦਿਆਂ ਦੇ ਇਨਸਾਫ ਕਰਨ ਲਈ ਉਹ ਫਿਰ ਤੋਂ ਆਵੇਗਾ। ਸੋ ਉਸੇ ਹੀ ਤਰ੍ਹਾਂ ਅੱਜ ਅਸੀਂ ਪਾਪ ਦੇ ਕਰਕੇ, ਲੋਕਾਂ ਦੇ ਰਿਸ਼ਤੇਦਾਰੀ ਰੱਖਣ ਕਰਕੇ ਸਮਟਾਈਮ ਅਸੀਂ ਨਹੀਂ ਬੋਲਦੇ, ਜਾਂ ਫਿਰ ਅਸੀਂ ਸਫਾਈਆਂ ਦੇਣ ਲਈ ਨਹੀਂ ਬੋਲਦੇ, ਜਾਂ ਜਿੰਨੇ ਵੀ ਲੋਕ ਸਾਡਾ ਵਿਰੋਧ ਕਰਦੇ ਅਸੀਂ ਉਹਨਾਂ ਨਾਲ ਨਹੀਂ ਬੋਲਦੇ, ਪਰ ਅਸੀਂ ਇੱਕ ਮਨ ਹੋ ਕੇ ਖੁਦਾ 'ਚ ਲੱਗੇ ਰਹਿਣਾ। ਭੜਕਾਉਣ ਵਾਲੀਆਂ ਚੀਜ਼ਾਂ ਦੇ ਨਾਲ ਅਸੀਂ ਭੜਕਣਾ ਨਹੀਂ ਹੈਗਾ। ਅਸੀਂ ਕਿਸੇ ਵੀ ਤਰੀਕੇ ਨਾਲ ਵੈਰ, ਵਿਰੋਧ, ਈਰਖਾ, ਕ੍ਰੋਧ ਨਹੀਂ ਕਰਨਾ ਹੈਗਾ। ਸੋ ਅਸੀਂ ਕੀ ਕਰਨਾ ਹੈਗਾ ਖੁਦਾ ਦੀ ਇਸ ਇਸ ਮਰਜ਼ੀ ਵਿੱਚ, ਕਿਉਂਕਿ ਮਸੀਹ ਯਿਸੂ ਦੇ ਨਾਲ ਵੀ ਉਹਦੀ ਇਹ ਮਰਜ਼ੀ ਸੀ ਕਿ ਉਹ ਲੋਕਾਂ ਸਾਹਮਣੇ ਕਮਜ਼ੋਰ ਠਹਿਰੇ ਅਤੇ ਲੋਕਾਂ ਸਾਹਮਣੇ ਤੁੱਛ ਹੋ ਕੇ ਸਲੀਬ ਤੇ ਚਾੜ੍ਹਿਆ ਜਾਵੇ, ਕਿਉਂਕਿ ਕਲਾਮ 'ਚ ਲਿਖਿਆ ਕਿ ਧੰਨ ਉਹ ਮਨੁੱਖ ਹੈ ਜਿਹਦਾ ਭਰੋਸਾ ਯਹੋਵਾ ਤੇ ਆ। ਹੁਣ ਉਸ ਮਸੀਹ ਯਿਸੂ ਦਾ ਭਰੋਸਾ ਯਹੋਵਾ ਤੇ ਸੀ, ਕਿਉਂਕਿ ਉਸ ਵੇਲੇ ਵੀ ਲਿਖਿਆ ਗਿਆ ਸੀਗਾ ਕਿ ਸ਼ਰਾਪਿਤ ਉਹ ਮਨੁੱਖ ਆ ਜਿਹੜਾ ਕਾਠ ਉੱਤੇ ਲਟਕਾਇਆ ਗਿਆ, ਰੁੱਖ ਦੀ ਲੱਕੜੀ ਤੇ ਲਟਕਾਇਆ ਗਿਆ। ਸੋ ਉਹ ਪਰਮੇਸ਼ਰ ਦੀ ਸਮਰੱਥਾ ਨੂੰ ਪਾਉਣ ਲਈ ਆਪਣੇ ਆਪ ਨੂੰ ਲੱਕੜੀ ਤੇ ਵੀ ਚੜਾਉਣ ਲਈ ਤਿਆਰ ਹੋ ਗਿਆ, ਕਿਉਂਕਿ ਉਹ ਚਾਹੁੰਦਾ ਸੀ ਕਿ ਮੈਂ ਲੋਕਾਂ ਕੋਲੋਂ ਮਹਿਮਾ ਨਾ ਲਵਾਂ। ਅਗਰ ਅਸੀਂ ਕਿਸੇ ਦੀ ਅੱਜ ਹੈਲਪ ਕਰਦੇ ਹਾਂ ਤਾਂ ਉਹ ਲੋਕ ਅੱਜ ਸਾਡੇ ਤੋਂ ਖੁਸ਼ ਹੈ, ਅਗਰ ਚਾਰ ਦਿਨ ਬਾਅਦ ਅਸੀਂ ਨਹੀਂ ਕਰਦੇ ਤਾਂ ਉਹ ਲੋਕ ਸਾਡੇ ਵਿਰੁੱਧ ਹੋ ਜਾਂਦੇ ਆ। ਉਸੇ ਤਰ੍ਹਾਂ ਮਸੀਹ ਯਿਸੂ ਅਗਰ ਉਹਨਾਂ ਨੂੰ ਇੱਕ ਗੱਲ ਦਾ ਸਬੂਤ ਦਿੰਦਾ, ਉਹ ਕੱਲ੍ਹ ਨੂੰ ਹਰ ਰੋਜ਼ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਖੜ੍ਹਾ ਹੋ ਜਾਂਦੇ, ਹਰ ਰੋਜ਼ ਹੀ ਉਹਨੂੰ ਆਪਣੇ ਆਪ ਨੂੰ ਸਹੀ ਸਾਬਿਤ ਕਰਨ ਲਈ ਕਿਸੇ ਨਾ ਕਿਸੇ ਤਰ੍ਹਾਂ ਦਾ ਸਬੂਤ ਦੇਣਾ ਹੀ ਪੈਂਦਾ, ਪਰ ਦੁਨੀਆ ਉਹਦੇ ਤੋਂ ਖੁਸ਼ ਨਾ ਹੁੰਦੀ, ਉਹਨੂੰ ਮਾਰਨ ਤੱਕ ਵੀ ਉਹ ਤੋਂ ਖੁਸ਼ ਨਾ ਹੋਈ, ਉਹਨੂੰ ਸਾਰੇ ਸਬੂਤ ਦੇਣ ਤੋਂ ਬਾਅਦ ਵੀ ਖੁਸ਼ ਨਾ ਹੁੰਦੀ। ਤਾਂ ਇਸ ਕਰਕੇ ਉਹਨੇ ਆਪਣਾ ਮੂੰਹ ਬੰਦ ਰੱਖਿਆ ਕਿ ਮੈਂ ਦੁਨੀਆ ਨੂੰ ਖੁਸ਼ ਕਰਾਂ ਹੀ ਕਿਉਂ, ਜਿਹੜਾ ਮੇਰੀ ਇੱਕ, ਦੋ ਜਾਂ ਚਾਰ ਗੱਲਾਂ ਵਾਰ ਜਾਂ ਫਿਰ ਮੈਂ ਵਾਰ-ਵਾਰ ਸਬੂਤ ਦੇਵਾਂ ਉਸ ਚੀਜ਼ ਤੋਂ ਪ੍ਰਸੰਨ ਹੀ ਨਹੀਂ ਹੋ ਰਿਹਾ। ਕਿਉਂ ਨਾ ਮੈਂ ਯਹੋਵਾ ਆਪਣੇ ਪਰਮੇਸ਼ਰ ਨੂੰ ਪ੍ਰਸੰਨ ਕਰਾਂ, ਉਸੇ ਨੂੰ ਆਪਣੀ ਧਾਰਮਿਕਤਾ ਦੇ ਉੱਤੇ ਖਰੇ ਹੋਣ ਦਾ ਸਬੂਤ ਦੇਵਾਂ, ਚੁੱਪ ਰਵਾਂ, ਭਾਵੇਂ ਸੰਸਾਰ ਮੈਨੂੰ ਕਮਜ਼ੋਰ ਹੀ ਕਿਉਂ ਨਾ ਸਮਝੇ। ਮੈਂ ਸੰਸਾਰ ਵਿੱਚ ਭਾਵੇਂ ਬਹੁਤ ਸਾਰੇ ਜੰਗਾਂ ਹਾਰ ਜਾ, ਲੋਕੀ ਸਾਨੂੰ ਕਹਿਣ ਜੇ ਤੂੰ ਕਰ ਸਕਦਾ ਤਾਂ ਕਰਕੇ ਦਿਖਾ, ਜੇ ਇੰਨੀ ਸ਼ਕਤੀ ਤਾਂ ਕਰਕੇ ਦਿਖਾ, ਪਰ ਅਸੀਂ ਉਹਨਾਂ ਨੂੰ ਸਾਬਿਤ ਕਰਨ ਲਈ ਇਹ ਸਭ ਨਹੀਂ ਕਰਨਾ ਗਾ। ਅਸੀਂ ਚੁੱਪ ਰਹਿਣਾ ਆ, ਕਿਉਂਕਿ ਜਿੱਦਾਂ ਮਸੀਹ ਯੇਸੂ ਕਮਜ਼ੋਰ ਰਿਹਾ, ਦੁਨੀਆ ਸਾਹਮਣੇ ਚੁੱਪ ਰਿਹਾ, ਪਰ ਉਹਦੇ ਲਈ ਖੁਦਾ ਬੋਲਿਆ ਤੇ ਉਹਨੂੰ ਤਾਕਤਵਰ ਕੀਤਾ, ਉਸੇ ਤਰ੍ਹਾਂ ਸਾਡਾ ਪ੍ਰਤੀਫਲ ਵੀ ਹੋਊਗਾ। ਅਸੀਂ ਇੱਕ ਮਨ ਹੋਣਾ, ਆਪਣੇ ਮਕਸਦ ਤੋਂ ਨਹੀਂ ਭਟਕਣਾ, ਖੁਦਾ ਦੇ ਰਾਜ 'ਚ ਵਧਣਾ ਅਤੇ ਪਰਮੇਸ਼ਰ ਦੇ ਲਈ ਵੱਡੇ ਕੰਮ ਕਰਨੇ ਨੇ। ਅਗਰ ਅਸੀਂ ਖੁਦਾ ਦੇ ਵਿੱਚ ਵਧਾਂਗੇ, ਫੈਲਾਂਗੇ, ਤਾਂ ਸੱਚਮੁੱਚ ਸਾਡਾ ਖੁਦਾ, ਸਾਡਾ ਪਰਮੇਸ਼ਰ ਸਾਨੂੰ ਸਾਮਰਥ, ਹਿੰਮਤ, ਤਾਕਤ, ਬਲ ਦੇ ਨਾਲ ਨਾਲ ਉਹ ਜੀਵਨ ਦੇਵੇਗਾ ਜੋ ਸਦਾ ਦਾ ਜੀਵਨ ਹੋਵੇਗਾ। ਅੱਜ ਬਹੁਤੇ ਹੋਣਗੇ ਜੋ ਸਾਡੀ ਜਾਨ ਦੇ ਪਿੱਛੇ ਪਏ ਹੋਣਗੇ, ਪਰ ਉਹ ਸਿਰਫ ਸਾਡੇ ਸਰੀਰ ਦਾ ਨਾਸ਼ ਕਰ ਸਕਦੇ ਨੇ, ਪਰ ਸਾਡੀ ਆਤਮਾ ਦਾ ਨਹੀਂ। ਅਗਰ ਅਸੀਂ ਪਰਮੇਸ਼ਰ ਦੇ ਕਰਕੇ ਸਰੀਰਕ ਦੁੱਖ ਜਾਂ ਫਿਰ ਸਰੀਰਕ ਜਾਨ ਬਖਸ਼ ਵੀ ਦਿੰਦੇ ਹਾਂ ਜਾਂ ਤਿਆਗ ਦਿੰਦੇ ਹਾਂ, ਤਾਂ ਖੁਦਾ ਦੇ ਵਿੱਚ ਸਾਡੇ ਲਈ ਉਹ ਜਾਨ ਆ ਜਿਹੜੀ ਸਦਾ ਦਾ ਜੀਵਨ ਆ। ਹਾਲੇਲੂਇਆ। ਇਸ ਕਰਕੇ ਕਹਿੰਦਾ ਆਪਣੇ ਆਪ ਨੂੰ ਪਰਖੋ ਕਿ ਤੁਸੀਂ ਵਿਸ਼ਵਾਸ 'ਚ ਹੋ ਜਾਂ ਨਹੀਂ। ਹੁਣ ਆਪਣੇ ਆਪ ਨੂੰ ਪਰਖੋ ਕਿ ਕੀ ਮੇਰੇ 'ਚ ਐਸਾ ਵਿਸ਼ਵਾਸ ਹੈ ਜੋ ਮੈਂ ਵੀ ਮਸੀਹ ਯਿਸੂ ਦੀ ਤਰ੍ਹਾਂ ਆਖਰੀ ਸਾਹ ਤੱਕ ਚੁੱਪ ਕਰਕੇ ਸਹਿ ਲਾਂਗਾ, ਇਹ ਸੋਚ ਕੇ ਕਿ ਜਿੱਦਾਂ ਪਰਮੇਸ਼ਰ ਨੇ ਮਸੀਹ ਨੂੰ ਸਾਮਰਥੀ ਬਣਾਇਆ ਉਹ ਮੈਨੂੰ ਵੀ ਬਣਾਵੇਗਾ। ਤਾਂ ਜੇ ਸਾਡੇ ਅੰਦਰ ਐਸਾ ਵਿਸ਼ਵਾਸ ਹੈ ਤਾਂ ਸਾਨੂੰ ਵਿਸ਼ਵਾਸ ਹੈ ਕਿ ਮਸੀਹ ਸਾਡੇ ਨਾਲ ਆ। ਅਗਰ ਸਾਡੇ 'ਚ ਐਸਾ ਵਿਸ਼ਵਾਸ ਨਹੀਂ ਹੈ ਤਾਂ ਫਿਰ ਅਸੀਂ ਨਿਕੰਮੇ ਆ। ਸੋ ਅਸੀਂ ਨਿਕੰਮੇ ਨਹੀਂ ਠਹਿਰਨਾ, ਅਸੀਂ ਇੱਕ ਮਨ ਹੋਣਾ ਆ, ਤਾਂ ਕਿ ਮਸੀਹ ਯਿਸੂ ਦੇ ਤਰ੍ਹਾਂ ਜਿੱਦਾਂ ਉਹਨੂੰ ਸਦਾ ਦੇ ਜੀਵਨ ਦਾ ਵਰਦਾਨ ਮਿਲਿਆ, ਉਹ ਜੀ ਉੱਠਿਆ ਤੇ ਸਾਮਰਥੀ ਹੋਇਆ, ਉਹਦੀਆਂ ਸਾਰੀਆਂ ਗੱਲਾਂ ਦਾ ਜਵਾਬ ਪਿਤਾ ਪਰਮੇਸ਼ਰ ਨੇ ਦਿੱਤਾ ਔਰ ਉਹ ਸਵਰਗ 'ਚ ਸਿੰਘਾਸਨ ਤੇ ਜਾ ਬੈਠਾ ਤੇ ਮੁਰਦਿਆਂ ਨੂੰ ਫਿਰ ਤੋਂ, ਮੁਰਦਿਆਂ ਤੇ ਜਿਉਂਦਿਆਂ ਇਨਸਾਫ ਕਰਨ ਲਈ ਫਿਰ ਤੋਂ ਆਵੇਗਾ। ਤਾਂ ਉਹ ਇਸ ਲਈ ਹੋਇਆ ਕਿਉਂਕਿ ਉਹ ਇੱਕ ਮਨ ਸੀ। ਤਾਂ ਆਓ ਅਸੀਂ ਵੀ ਸਾਰੇ ਮਿਲ ਕੇ ਆਪਣੇ ਆਪ ਨੂੰ ਇੱਕ ਮਨ ਕਰਨ ਦੇ ਲਈ ਔਰ ਪੂਰੇ ਦਿਨ ਦੀ ਮਿਹਨਤ ਦਾ ਪ੍ਰਤੀਫਲ ਪ੍ਰਾਪਤ ਕਰਨ ਦੇ ਲਈ ਖੁਦਾਵੰਦ ਦੀ ਪਾਕ ਪਵਿੱਤਰ ਹਜ਼ੂਰੀ 'ਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਤਾਰੀਫ, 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 ਤਾਰੀਫ ਕਰਦੇ ਹਾਂ ਜ਼ਿੰਦਾ ਖੁਦਾਵੰਦ, ਸਾਮਰਥੀ ਪਿਆਰੇ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡੀ ਪਾਕ ਪਵਿੱਤਰ ਹਜ਼ੂਰੀ ਅੱਗੇ ਝੁਕਦੇ ਖੁਦਾਵੰਦ ਤੁਹਾਡੇ ਨਾਮ ਨੂੰ ਮਹਿਮਾ ਔਰ ਵਡਿਆਈ ਦਿੰਦੇ। ਪਿਆਰੇ ਪ੍ਰਭੂ ਜੀ, ਅੱਜ ਦੇ ਦਿਨ, ਅੱਜ ਦੀ ਕਿਰਪਾ ਲਈ ਤੁਹਾਡਾ ਸ਼ੁਕਰ ਕਰਦੇ ਹਾਂ। ਪੂਰਾ ਦਿਨ ਹੀ ਸਾਨੂੰ ਤੁਸੀਂ ਸੰਭਾਲਿਆ ਖੁਦਾਵੰਦ, ਸਾਡੇ ਰੋਜ਼ ਦੀ ਰੋਟੀ ਸਾਨੂੰ ਦਿੱਤੀ, ਰੋਜ਼ ਦੇ ਨਵੇਂ ਸਾਹ ਸਾਨੂੰ ਬਖਸ਼ੇ ਖੁਦਾ, ਸਾਨੂੰ ਆਪਣੇ ਖੰਭਾਂ ਹੇਠਾਂ ਛੁਪਾਇਆ। ਪਵਿੱਤਰ ਪਰਮੇਸ਼ਰ, ਆਪਣੀ ਦਇਆ, ਆਪਣੀ ਕਿਰਪਾ ਦੇ ਨਾਲ ਸਾਨੂੰ ਬਲੈਸ ਕੀਤਾ। ਪਿਆਰੇ ਪਿਤਾ ਪਰਮੇਸ਼ਰ, ਤੁਸੀਂ ਦਇਆ ਦੇ ਸਾਗਰ ਹੋ, ਸਾਮਰਥੀ ਪਰਮੇਸ਼ਰ ਖੁਦਾ, ਤੁਸੀਂ ਬਰਕਤ ਦੇਣ ਵਾਲੇ ਖੁਦਾ ਹੋ। ਪਿਆਰੇ ਪ੍ਰਭੂ ਜੀ, ਹੁਣ ਤੋਂ ਲੈ ਕੇ ਸਦਾ ਤੱਕ ਸਾਡੇ ਵਿੱਚ ਮੌਜੂਦ ਪੂਰੇ ਹੀ ਘਰਾਂ, ਪਰਿਵਾਰਾਂ, ਘਰਾਣਿਆਂ ਨੂੰ ਬਲੈਸ ਕਰਨਾ, ਆਸ਼ੀਸ਼ਿਤ ਕਰਨਾ, ਬਰਕਤ ਦੇਣਾ। ਪਿਆਰੇ ਖੁਦਾ, ਤੁਹਾਡੀ ਕਿਰਪਾ ਹੁਣ ਤੋਂ ਲੈ ਕੇ ਸਦਾ ਤੱਕ ਸਾਡੇ ਸਭ ਦੇ ਨਾਲ ਹੋਵੇ। ਪਿਆਰੇ ਖੁਦਾਵੰਦ, ਤੁਸੀਂ ਰਹਿਮ ਕਰਨ ਵਾਲੇ ਸਾਮਰਥੀ ਪਿਆਰੇ ਪਰਮੇਸ਼ਰ ਖੁਦਾ, ਤੁਹਾਡੀ ਬਰਕਤ, ਤੁਹਾਡੀ ਆਸ਼ੀਸ਼ ਹੁਣ ਤੋਂ ਲੈ ਕੇ ਸਦਾ ਤੱਕ ਸਾਡੇ ਸਭ ਦੇ ਨਾਲ ਹੋਵੇ। ਸੱਚਮੁੱਚ ਤੁਸੀਂ ਪੂਰਾ ਦਿਨ ਸਾਨੂੰ ਸੰਭਾਲਿਆ ਪ੍ਰਭੂ ਜੀ, ਰੋਜ਼ ਦੀ ਰੋਟੀ ਸਾਨੂੰ ਦਿੱਤੀ, ਰੋਜ਼ ਦੇ ਸਾਹ ਸਾਨੂੰ ਬਖਸ਼ੇ ਖੁਦਾਵੰਦ, ਚੰਗੀ ਸਿਹਤ ਤੰਦਰੁਸਤੀ ਦਿੱਤੀ, ਸਾਡੇ ਰਾਹਾਂ ਨੂੰ ਪਾਕ ਸਾਫ਼ ਕੀਤਾ ਖੁਦਾ, ਸਾਨੂੰ ਹਰ ਇੱਕ ਖਤਰੇ, ਮੁਸੀਬਤ, ਦੁਰਘਟਨਾ, ਪਰੇਸ਼ਾਨੀ ਔਰ ਬਿਮਾਰੀ ਤੋਂ ਸਾਨੂੰ ਬਚਾ ਕੇ ਰੱਖਿਆ। ਪਿਆਰੇ ਪ੍ਰਭੂ ਜੀ, ਤੁਹਾਡੀ ਮਦਦ, ਸਹਾਇਤਾ, ਅਗਵਾਈ ਦੇ ਲਈ ਤੁਹਾਡਾ ਸ਼ੁਕਰ ਔਰ ਧੰਨਵਾਦ ਕਰਦੇ ਹਾਂ। ਸੱਚਮੁੱਚ ਤੁਸੀਂ ਸ਼ਮਾ ਕਰਨ ਵਾਲੇ ਖੁਦਾ ਪਿਤਾ, ਸਾਨੂੰ ਸਾਡੇ ਸਾਰੇ ਹੀ ਗਲਤੀਆਂ, ਗੁਨਾਹਾਂ, ਪਾਪਾਂ ਔਰ ਅਪਰਾਧਾਂ ਤੋਂ ਸ਼ਮਾ ਕਰਨਾ, ਬਖਸ਼ ਲੈਣਾ। ਪਿਆਰੇ ਪਰਮੇਸ਼ਰ, ਸਾਡੇ ਪੂਰੇ ਹੀ ਪਰਿਵਾਰ ਦੇ ਹਰ ਇੱਕ ਜਨ ਨੂੰ ਤੁਸੀਂ ਬਲੈਸ ਕਰਨਾ ਪ੍ਰਭੂ ਜੀ। ਅੱਜ ਜਿੰਨੇ ਵੀ ਪਰਿਵਾਰ ਤੁਹਾਡੇ ਹਜ਼ੂਰ ਨੇ ਖੁਦਾ, ਇਹਨਾਂ ਸਾਰੇ ਹੀ ਘਰਾਂ ਪਰਿਵਾਰਾਂ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਹਾਂ, ਜ਼ਿੰਦਾ ਪਾਕ ਲਹੂ ਦੇ ਵਿੱਚ ਕਵਰ ਕਰਦੇ। ਪਿਆਰੇ ਪਰਮੇਸ਼ਰ, ਤੁਹਾਡੀ ਬਰਕਤ, ਤੁਹਾਡੀ ਆਸ਼ੀਸ਼, ਤੁਹਾਡੀ ਦਇਆ ਹੁਣ ਤੋਂ ਲੈ ਕੇ ਸਦਾ ਤੱਕ ਇਹਨਾਂ ਦੀ ਜ਼ਿੰਦਗੀ 'ਚ ਠਹਿਰ ਜਾਵੇ। ਪਿਆਰੇ ਖੁਦਾਵੰਦ, ਤੁਸੀਂ ਸੱਚਮੁੱਚ ਸਾਨੂੰ ਬਲੈਸ ਔਰ ਆਸ਼ੀਸ਼ਿਤ ਕਰਨਾ ਖੁਦਾਵੰਦ। ਅਸੀਂ ਤੁਹਾਡੇ ਰਾਜ ਅਤੇ ਤੁਹਾਡੀ ਮਹਿਮਾ ਦੇ ਵਿੱਚ ਵਧੀਏ ਖੁਦਾ, ਮਸੀਹ ਯਿਸੂ ਦੀ ਤਰ੍ਹਾਂ ਇੱਕ ਮਨ ਹੋ ਕੇ ਤੁਹਾਡੇ ਨਾਮ ਦੀ ਵਡਿਆਈ ਕਰੀਏ। ਸਾਡਾ ਪ੍ਰਤੀਫਲ ਸਵਰਗ ਰਾਜ 'ਚੋਂ ਭੇਜਣਾ। ਪਿਆਰੇ ਖੁਦਾਵੰਦ, ਅਸੀਂ ਸੱਚਮੁੱਚ ਸੱਚੇ ਅਤੇ ਜਿਉਂਦੇ ਪਰਮੇਸ਼ਰ ਦੇ ਹਜ਼ੂਰ ਆਪਣੀਆਂ ਉੱਤਮ ਅਤੇ ਸਾਮਰਥੀ ਭੇਟਾਂ ਲੈ ਕੇ ਆਈਏ। ਪਵਿੱਤਰ ਪਰਮੇਸ਼ਰ, ਤੁਸੀਂ ਦਇਆ ਕਰਨ ਵਾਲੇ ਹੋ ਖੁਦਾਵੰਦ ਖੁਦਾ ਹੋ। ਪਿਆਰੇ ਪ੍ਰਭੂ ਜੀ, ਤੁਸੀਂ ਬਰਕਤ ਦੇਣ ਵਾਲੇ ਪਿਆਰੇ ਪਰਮੇਸ਼ਰ ਖੁਦਾਵੰਦ, ਸੱਚਮੁੱਚ ਤੁਹਾਡਾ ਸ਼ੁਕਰ ਔਰ ਧੰਨਵਾਦ ਕਰਦੇ ਹਾਂ। ਤੁਸੀਂ ਫਜ਼ਲ ਨਾਲ ਭਰਪੂਰ ਕਰਨ ਵਾਲੇ ਪਰਮੇਸ਼ਰ ਪਿਤਾ ਜੀ, ਜਿੰਨੇ ਵੀ ਭੈਣ ਭਾਈ ਤੁਹਾਡੇ ਹਜ਼ੂਰ ਨੇ, ਜਿਨ੍ਹਾਂ ਨੂੰ ਸੰਸਾਰਿਕ ਚੀਜ਼ਾਂ ਅਤੇ ਸੰਸਾਰਿਕ ਕਮਜ਼ੋਰੀਆਂ ਤੁਹਾਡੇ ਨਾਮ ਤੋਂ ਦੂਰ ਕਰ ਰਹੀਆਂ ਨੇ ਖੁਦਾ, ਇਹਨਾਂ ਸਭ ਦੇ ਲਈ ਪਿਤਾ ਪਰਮੇਸ਼ਰ ਦੁਆ ਕਰਦੇ ਸਭ ਦੇ ਸਭ ਇੱਕ ਮਨ ਹੋ ਕੇ ਤੁਹਾਡੇ ਹਜ਼ੂਰ ਦੁਆ ਪ੍ਰਾਰਥਨਾ ਕਰਨ ਖੁਦਾ, ਔਰ ਹਰ ਵੇਲੇ ਆਪਣੇ ਸੱਚੇ ਅਤੇ ਜਿਉਂਦੇ ਪਰਮੇਸ਼ਰ ਦੇ ਨਾਮ ਦੇ ਵਿੱਚ ਵਾਧੇ ਫੈਲਦੇ ਔਰ ਤਰੱਕੀ ਕਰਦੇ ਜਾਣ। ਖੁਦਾਵੰਦ, ਸਾਡੇ ਸਭ ਦੇ ਹੀ ਸ਼ਬਦਾਂ ਨੂੰ ਪਵਿੱਤਰ ਕਰਨਾ ਖੁਦਾ, ਸਾਡੀਆਂ ਸੋਚਾਂ ਨੂੰ ਪਾਕ ਕਰਨਾ। ਪਿਆਰੇ ਖੁਦਾਵੰਦ, ਅਸੀਂ ਸੋਚਣ ਸਮਝਣ ਵਿੱਚ ਬਲ ਅਤੇ ਤਾਕਤ ਨੂੰ ਪ੍ਰਾਪਤ ਕਰੀਏ, ਨਵੀਂ ਸੋਚ ਦੇ ਮਾਲਿਕ ਹੋਈਏ ਖੁਦਾ, ਨਵੇਂ ਗਿਆਨ ਨੂੰ ਪ੍ਰਾਪਤ ਕਰੀਏ ਪ੍ਰਭੂ ਜੀ। ਸੱਚਮੁੱਚ ਸੱਚੇ ਅਤੇ ਜਿਉਂਦੇ ਪਰਮੇਸ਼ਰ ਦੇ ਹਜ਼ੂਰ ਆਪਣੇ ਉੱਤਮ ਅਤੇ ਸਾਮਰਥੀ ਭੇਟਾਂ ਲੈ ਕੇ ਪਹੁੰਚੇ ਖੁਦਾਵੰਦ, ਹੁਣ ਤੋਂ ਲੈ ਕੇ ਸਦਾ ਤੱਕ। ਪਿਆਰੇ ਪਰਮੇਸ਼ਰ ਪਿਤਾ, ਆਪਣੀ ਬਰਕਤ, ਆਪਣੀ ਤਾਕਤ ਨੂੰ ਸਾਡੀ ਜ਼ਿੰਦਗੀ 'ਚ ਦੇਣਾ। ਪਿਆਰੇ ਪ੍ਰਭੂ ਜੀ, ਸੱਚਮੁੱਚ ਅਸੀਂ ਜਿੰਨੇ ਵੀ ਤੁਹਾਡੇ ਹਜ਼ੂਰ ਹਾਂ ਖੁਦਾਵੰਦ, ਸਾਨੂੰ ਸਭ ਨੂੰ ਇਹ ਹਿੰਮਤ ਦੇਣਾ ਖੁਦਾ ਕਿ ਅਸੀਂ ਇੱਕ ਮਨ ਹੋ ਕੇ ਆਪਣੇ ਆਖਰੀ ਸਾਹ ਤੱਕ ਤੁਹਾਡੇ ਹਜ਼ੂਰ ਬਣੇ ਰਹੀਏ ਔਰ ਤੁਹਾਡੇ ਨਾਮ ਦੀ ਵਡਿਆਈ ਕਰਦੇ ਜਾਈਏ ਖੁਦਾ। ਸਾਡੇ ਵਿੱਚੋਂ ਕੋਈ ਵੀ ਭੈਣ ਭਾਈ ਨਾ ਡਿੱਗੇ, ਨਾ ਥੱਕੇ, ਨਾ ਕੰਬੇ ਅਤੇ ਨਾ ਹੀ ਕਮਜ਼ੋਰ ਪਵੇ, ਪਰ ਅਸੀਂ ਨਵੀਂ ਇਨਸਾਨੀਅਤ ਵਿੱਚ ਨਵੇਂ ਨੇਮ ਦੇ ਅਨੁਸਾਰ ਅਤੇ ਨਵੇਂ ਕੰਮਾਂ ਨੂੰ ਕਰਦੇ ਜਾਈਏ ਅਤੇ ਨਵੇਂ ਸੁਭਾਅ, ਨਵੇਂ ਚਾਲ ਚੱਲਣ ਨੂੰ ਪਹਿਨ ਲਈਏ ਖੁਦਾਵੰਦ। ਮਸੀਹ ਯਿਸੂ ਦੇ ਨਵੇਂ ਨੇਮ ਦੇ ਨਵੇਂ ਲਹੂ ਦੇ ਵਸੀਲੇ ਅਸੀਂ ਧੋਤੇ ਅਤੇ ਨਵੇਂ ਕੀਤੇ ਗਏ ਹਾਂ ਖੁਦਾ। ਸਾਡੀ ਸੰਗਤੀ ਵੀ ਨਵੀਂ ਹੋਵੇ, ਸੁਭਾਅ ਤੇ ਚਾਲ ਚੱਲਣ ਅਤੇ ਕਾਰੋਬਾਰ ਦੇ ਵਿੱਚ ਵੀ ਪਿਤਾ ਪਰਮੇਸ਼ਰ ਤੁਹਾਡੇ ਨਾਮ ਦਾ ਡਰ ਭੈ ਹੋਵੇ ਖੁਦਾਵੰਦ। ਅਸੀਂ ਹਰ ਵੇਲੇ ਯਹੋਵਾ ਆਪਣੇ ਪਰਮੇਸ਼ਰ 'ਚ ਮਗਨ ਔਰ ਆਨੰਦਿਤ ਰਹੀਏ। ਸਾਡੇ ਘਰਾਂ ਦੇ ਹਰ ਇੱਕ ਛੋਟੇ ਬੱਚੇ ਤੋਂ ਲੈ ਕੇ ਵੱਡੇ ਬਜ਼ੁਰਗ ਦੇ ਮਨ 'ਚ ਯਹੋਵਾ ਆਪਣੇ ਸੱਚੇ ਪਰਮੇਸ਼ਰ ਦਾ ਡਰ ਭੈ ਹੋਵੇ ਤੇ ਹਰ ਵੇਲੇ ਅਸੀਂ ਤੁਹਾਡੇ ਨਾਮ ਦੀ ਵਫਾਦਾਰੀ ਵਿੱਚ ਵਧਦੇ ਜਾਈਏ। ਪੂਰੇ ਪਰਿਵਾਰਾਂ ਨੂੰ ਬਰਕਤ ਅਤੇ ਆਸ਼ੀਸ਼ ਦੇਣਾ ਮਹਾਨ ਖੁਦਾ। ਜਿੰਨੇ ਭੈਣ ਭਾਈ ਤਿੰਨ ਮਹੀਨੇ ਦੀ ਲਗਾਤਾਰ ਫਾਸਟਿੰਗ ਕਰ ਰਹੇ ਨੇ, ਉਹਨਾਂ ਸਾਰਿਆਂ ਨੂੰ ਹਿੰਮਤ, ਤਾਕਤ ਔਰ ਬਲ ਦੇਣਾ ਪਿਆਰੇ ਖੁਦਾਵੰਦ। ਜੋ ਵੀ ਭੈਣ ਭਾਈ ਰੋਜ਼ ਦਿਹਾੜੇ ਤੁਹਾਡੇ ਸੁਸਮਾਚਾਰ ਨੂੰ ਬਹੁਤੇ ਲੋਕਾਂ ਤੱਕ ਪਹੁੰਚਾਉਂਦੇ ਨੇ ਖੁਦਾਵੰਦ, ਆਪਣੇ ਕੀਮਤੀ ਸਮੇਂ ਨੂੰ ਤੁਹਾਡੇ ਹਜ਼ੂਰ ਬੀਜਦੇ ਨੇ ਖੁਦਾਵੰਦ, ਹਰ ਰੋਜ਼ ਅਤੇ ਸਾਰੀਆਂ ਹੀ ਪ੍ਰਾਰਥਨਾ ਵਿੱਚ ਹਿੱਸੇਦਾਰੀ ਲੈਂਦੇ ਨੇ, ਉਹਨਾਂ ਸਾਰੇ ਹੀ ਪਰਿਵਾਰਾਂ ਨੂੰ ਤੁਸੀਂ ਬਰਕਤ ਦੇਣਾ ਪਿਆਰੇ ਖੁਦਾਵੰਦ। ਜੋ ਵੀ ਭੈਣ ਭਾਈ ਆਫਰਿੰਗ ਆਪਣੀ ਭੇਜਦੇ ਨੇ ਖੁਦਾ, ਆਪਣੇ ਉੱਤਮ ਬੀਜ ਤੁਹਾਡੇ ਹਜ਼ੂਰ ਬੀਜਦੇ ਨੇ ਖੁਦਾਵੰਦ, ਉਹਨਾਂ ਦਾ ਬੀਜਣਾ ਤੁਹਾਡੇ ਹਜ਼ੂਰ ਬਹੁਤਾਇਤ ਨਾਲ ਵੱਢਣਾ ਹੋ ਜਾਵੇ ਪ੍ਰਭੂ ਜੀ। ਜੋ ਵੀ ਭੈਣ ਭਾਈ ਆਪਣੀ ਥੋੜ ਦੇ ਵਿੱਚੋਂ ਬੀਜਦੇ ਨੇ ਖੁਦਾ, ਉਹਨਾਂ ਦੀਆਂ ਥੋੜਾਂ ਨੂੰ ਤੁਸੀਂ ਪੂਰਿਆਂ ਕਰਨਾ ਪ੍ਰਭੂ ਯਹੋਵਾ। ਜੋ ਵੀ ਆਪਣੀ ਆਫਰਿੰਗ ਦੇ ਨਾਲ ਆਪਣੇ ਹਰ ਇੱਕ ਦੁੱਖ ਨੂੰ ਪਵਿੱਤਰ ਪਰਮੇਸ਼ਰ ਤੁਹਾਡੇ ਹੱਥਾਂ ਵਿੱਚ ਸੌਂਪਦੇ ਨੇ ਖੁਦਾ, ਜੋ ਉਹਨਾਂ ਦੇ ਸਾਰੇ ਹੀ ਦੁੱਖ, ਮੁਸੀਬਤ, ਪਰੇਸ਼ਾਨੀਆਂ ਨੂੰ ਆਪਣੇ ਹੱਥਾਂ ਵਿੱਚ ਲੈ ਲੈਣਾ ਖੁਦਾ, ਉਹਨਾਂ ਸਾਰਿਆਂ ਨੂੰ ਸ਼ਮਾ ਕਰਨਾ, ਬਖਸ਼ ਲੈਣਾ ਪਿਆਰੇ ਪਰਮੇਸ਼ਰ ਪਿਤਾ। ਤੁਸੀਂ ਆਪਣੇ ਸੱਚੇ ਅਤੇ ਫਤਿਹਮੰਦ ਹੱਥ ਨਾਲ ਉਹਨਾਂ ਨੂੰ ਛੂ ਕੇ ਆਜ਼ਾਦ ਕਰਨਾ ਖੁਦਾਵੰਦ। ਜੋ ਵੀ ਭੈਣ ਭਾਈ ਤੁਹਾਡੇ ਕੰਮਾਂ ਵਿੱਚ ਵੱਡਾ ਯੋਗਦਾਨ ਦੇਣ ਪਿਤਾ, ਉਹ ਵੱਡੀ ਆਸ਼ੀਸ਼ ਨੂੰ ਲੈਣ ਖੁਦਾਵੰਦ। ਔਰ ਜੋ ਵੀ ਭੈਣ ਭਾਈ ਆਪਣੇ ਨਾਮ, ਆਪਣੀ ਪ੍ਰੋਬਲਮ ਹਰ ਰੋਜ਼ ਦੀ ਪ੍ਰਾਰਥਨਾ ਵਿੱਚ ਕਮੈਂਟ ਕਰਦੇ ਨੇ ਖੁਦਾ, ਉਹਨਾਂ ਦੇ ਸਾਰੇ ਹੀ ਦੁੱਖ, ਮੁਸੀਬਤ, ਪਰੇਸ਼ਾਨੀਆਂ ਨੂੰ ਤੁਸੀਂ ਦੂਰ ਕਰਕੇ ਉਹਨਾਂ ਪਰਿਵਾਰਾਂ ਨੂੰ ਬਲੈਸਡ ਔਰ ਆਸ਼ੀਸ਼ਿਤ ਕਰਨਾ ਖੁਦਾ। ਅਸੀਂ ਸਭ ਮਿਲ ਕੇ ਦੁਆ ਕਰਦੇ ਉਹਨਾਂ ਸਾਰੇ ਭੈਣਾਂ ਭਾਈਆਂ ਦੇ ਲਈ ਜਿਨ੍ਹਾਂ ਨੇ ਆਪਣੇ ਕਮੈਂਟ ਤੁਹਾਡੀ ਪਾਕ ਹਜ਼ੂਰੀ ਵਿੱਚ ਭੇਜੇ ਨੇ ਪ੍ਰਭੂ ਜੀ। ਦੁਆ ਕਰਦੇ ਮਹਾਨ ਖੁਦਾਵੰਦ ਤੁਹਾਡੇ ਬੇਟੇ ਸੁੱਖਾ ਸਿੰਘ, ਚਰਨਜੀਤ ਸਿੰਘ ਔਰ ਦੁਆ ਕਰਦੇ ਖੁਦਾਵੰਦ ਦਲਬੀਰ ਕੌਰ ਲਈ ਪ੍ਰਭੂ ਜੀ, ਇਹਨਾਂ ਪਰਿਵਾਰਾਂ ਨੂੰ ਬਲੈਸ ਕਰਨਾ, ਆਸ਼ੀਸ਼ਿਤ ਕਰਨਾ, ਬਰਕਤ ਦੇਣਾ ਖੁਦਾਵੰਦ। ਜੋਤੀ ਸਾਈਪਰਸ, ਗੁਰਜੀਤ ਸਿੰਘ ਔਰ ਦੁਆ ਕਰਦੇ ਅਮਨ ਲਈ ਪਿਤਾ ਪਰਮੇਸ਼ਰ, ਰਣਜੀਤ ਸਿੱਧੂ ਲਈ ਦੁਆ ਕਰਦੇ, ਪਰਮਜੀਤ ਕੌਰ ਲਈ ਦੁਆ ਕਰਦੇ ਪਿਤਾ। ਇਹ ਪੂਰੇ ਹੀ ਪਰਿਵਾਰ ਮਸੀਹ ਯਿਸੂ ਦੇ ਨਾਮ 'ਚ ਵੱਧਦੇ ਔਰ ਫੈਲਦੇ ਜਾਣ ਖੁਦਾਵੰਦ। ਤੁਹਾਡੀ ਆਸ਼ੀਸ਼, ਤੁਹਾਡੀ ਬਰਕਤ ਇਹਨਾਂ ਦੇ ਉੱਤੇ ਹੋਵੇ। ਸੱਜਾ ਫਤਿਹਮੰਦ ਹੱਥ ਇਹਨਾਂ ਦੀ ਹਿਫਾਜ਼ਤ ਕਰੇ ਖੁਦਾਵੰਦ। ਸਾਰੀਆਂ ਰੁਕਾਵਟਾਂ, ਸਾਰੇ ਬੰਧਨ ਦੂਰ ਹੋ ਜਾਣ ਪਿਤਾ। ਇਹ ਪੂਰੇ ਹੀ ਘਰ ਪਰਿਵਾਰ ਘਰਾਣੇ ਬਲੈਸਡ ਔਰ ਆਸ਼ੀਸ਼ਿਤ ਹੋ ਜਾਣ ਖੁਦਾਵੰਦ। ਬਲਜਿੰਦਰ ਕੌਰ ਲਈ ਦੁਆ ਕਰਦੇ ਖੁਦਾ, ਨਵਦੀਪ ਕੌਰ, ਮਾਨਸੀ, ਕਮਲਦੀਪ ਦੁਆ ਕਰਦੇ ਪਿਆਰੇ ਖੁਦਾਵੰਦ, ਜਸਵਿੰਦਰ ਸਿੰਘ, ਮਨਪ੍ਰੀਤ ਕੌਰ, ਕੇਵਲ ਕੁਮਾਰ ਲਈ ਪਿਆਰੇ ਪ੍ਰਭੂ ਜੀ, ਦਿਲਬਾਗ ਸਿੰਘ ਲਈ ਦੁਆ ਕਰਦੇ ਖੁਦਾ। ਪੂਰੇ ਹੀ ਪਰਿਵਾਰਾਂ ਵਿੱਚ ਤੁਹਾਡੀ ਬਰਕਤ, ਤੁਹਾਡੀ ਆਸ਼ੀਸ਼ ਠਹਿਰੇ ਖੁਦਾਵੰਦ। ਆਤਮਿਕ ਉੱਨਤੀ ਹੋਵੇ ਪ੍ਰਭੂ ਜੀ, ਪ੍ਰੇਅਰ ਲਾਈਫ ਦੇ ਵਿੱਚ ਲਗਾਤਾਰ ਬਣੇ ਰਹਿਣ, ਸਾਰੀਆਂ ਜ਼ਰੂਰਤਾਂ ਪੂਰੀਆਂ ਕੀਤੀਆਂ ਜਾਣ, ਚੰਗੀ ਸਿਹਤ ਤੰਦਰੁਸਤੀ ਹੋਵੇ ਖੁਦਾ, ਕਾਰੋਬਾਰਾਂ ਦੇ ਵਿੱਚ ਵਾਧਾ ਹੋਵੇ ਪ੍ਰਭੂ ਜੀ, ਸਫਲਤਾ ਦੇ ਰਸਤੇ ਖੁੱਲ੍ਹ ਜਾਣ ਖੁਦਾ। ਦੁਆ ਕਰਦੇ ਪਿਆਰੇ ਖੁਦਾਵੰਦ ਇਹਨਾਂ ਘਰਾਂ ਵਿੱਚ ਰੱਖੇ ਇਸ ਜਲ ਔਰ ਤੇਲ ਲਈ ਪਿਆਰੇ ਪ੍ਰਭੂ ਜੀ। ਅੱਜ ਤੋਂ ਕੋਈ ਆਮ ਜਲ ਤੇਲ ਨਹੀਂ ਹੈ ਪਿਆਰੇ ਖੁਦਾਵੰਦ, ਅੱਜ ਤੋਂ ਸ਼ਿਫਾ, ਛੁਟਕਾਰਾ ਔਰ ਆਜ਼ਾਦੀ ਦੇਣ ਵਾਲਾ ਪਾਕ ਪਵਿੱਤਰ ਲਹੂ ਹੈ ਪ੍ਰਭੂ ਯਹੋਵਾ। ਇਹ ਜ਼ਿੰਦਾ ਲਹੂ ਨੂੰ ਜਦ ਵੀ ਘਰਾਂ ਦੇ ਕੋਨੇ-ਕੋਨੇ ਤੇ ਛਿੜਕਿਆ ਜਾਵੇ, ਹਰ ਇੱਕ ਕੋਨਾ ਪਵਿੱਤਰ, ਸ਼ੁੱਧ, ਆਜ਼ਾਦ ਹੋ ਜਾਵੇ, ਸਾਰੇ ਹੀ ਰੋਗ ਬਿਮਾਰੀਆਂ ਨਾਸ਼ ਭਸਮ ਖਤਮ ਹੋ ਜਾਣ, ਪੂਰੇ ਹੀ ਪਰਿਵਾਰਾਂ ਨੂੰ ਬਰਕਤ ਦਿੰਦੇ ਖੁਦਾਵੰਦ। ਤੁਹਾਡੇ ਜ਼ਿੰਦਾ ਲਹੂ ਦੇ ਵਿੱਚ ਬਲੈਸ ਕਰਦੇ ਪਿਆਰੇ ਖੁਦਾ। ਪ੍ਰਾਰਥਨਾ ਯੀਸ਼ੂ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।